ਜੀ ਮੇਰੇ ਪਲਾਟ 'ਚ ਪਿਛਲੇ
5 ਕਰੋੜ ਰੁਪਏ, 5 ਕਰੋੜ ਰੁਪਏ ਕਹਿੰਦੇ ਤੁਹਾਡੇ ਪਿੰਡ ਹੈ।
ਆਪਣੇ ਬੀਬਾ ਜੀ ਵੇਲੇ। ਉਦੋਂ ਆਪਣੀ ਸਰਕਾਰ ਸੀ, ਸਰਕਾਰ ਵੀ।
ਮੈਂ ਤਾਂ ਉਹੀ ਕਹਿ ਰਿਹਾ ਕਾ ਕਹਾਣੀ ਸਭ ਜਗ੍ਹਾ ਤੇ ਹੈ।
ਆ ਬੋਲੀ ਜਾਂਦੇ ਇੱਥੇ ਬਾਦਲ ਸਾਹਿਬ ਛੱਡੇ ਵੀ ਪੰਜ ਬੀਬਾ ਜੀ ਨੇ ਬਣਵਾਇਆ।
ਹਾਂ, ਅੱਛਾ, ਇੱਕ ਹੋਰ ਗੱਲ ਹੈ, ਤੁਸੀਂ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹੋ, ਸੜਕਾਂ ਗਹਿਰੀਆਂ ਇੱਥੋਂ, ਐ ਆਰਾਮ ਨਾਲ ਜਾਂਦੇ ਹੋ। ਪਹਿਲੇ ਡਰ ਲੱਗਦਾ ਹੁੰਦਾ ਸੀ ਕਿ ਥੱਲੇ ਨਾ ਆ ਜਾਈਏ ਕਿਤੇ ਟਰੱਕ ਉੱਤੇ। ਬਿਜਲੀ ਦੇ ਥਰਮਲ ਪਲਾਂਟ ਆ ਗਏ, ਏਮਸ ਹਸਪਤਾਲ ਆ ਗਏ, ਰਿਫਾਈਨਰੀਆਂ ਆ ਗਈਆਂ, ਇੱਥੇ ਸੈਂਟਰਲ ਯੂਨੀਵਰਸਿਟੀਆਂ ਲਾਈਆਂ। ਤੁਸੀਂ ਦੱਸੋ ਕੀ ਕੀ ਉਹ 10 ਸਾਲਾਂ 'ਚ ਕੀ ਕੀ ਨਹੀਂ ਕੀਤਾ। ਆਪਾਂ ਆਪ ਹੀ ਬ੍ਰੇਕਾਂ ਲਾ ਲਈਆਂ ਸਾਰੀਆਂ, ਆਪ ਹੀ ਬ੍ਰੇਕਾਂ ਲਾਈਆਂ। ਤੇ ਹੁਣ ਨਾ ਤੁਸੀਂ ਬ੍ਰੇਕ ਤੇ ਹੱਥ ਪੈਰ ਛੱਡਿਆ ਨਾ, ਤੇ ਫਿਰ ਆਪਾਂ ਬਹੁਤ ਪਿੱਛੇ ਚਲੇ ਜਾਵਾਂਗੇ। ਹੁਣ ਤਾਂ ਫੈਸਲਾ ਕਰ ਲਓ। ਦੇਖੋ, ਭਗਵੰਤ ਮਾਨ ਤੇ ਅਮਿਤ ਸ਼ਾਹ ਬੀਜੇਪੀ ਇਕੱਠੇ ਹੋ ਗਏ ਆ। ਆਹ ਇਲੈਕਸ਼ਨ ਦੇ ਬਾਅਦ ਭਗਵੰਤ ਮਾਨ ਨੇ ਆਮ ਆਦਮੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਪੰਜਾਬ ਬਣਾ ਲਿਆ ਤੇ ਬੀਜੇਪੀ ਨਾਲ ਸਮਝੌਤਾ ਕਰਕੇ ਬੀਜੇਪੀ ਥੱਲੇ ਚੱਲ ਰਿਹਾ। ਆ ਜਿਹੜੇ ਕਿਸਾਨਾਂ ਨੇ ਬਾਰਡਰ ਸੀਲ ਕੀਤਾ ਸੀ, ਆ ਰਲ ਕੇ ਕੀਤਾ ਇਹਨਾਂ ਨੇ। ਬੰਬ ਸਿੱਟਦੇ ਸੀ ਉੱਥੋਂ, ਪੰਜਾਬ ਦੇ ਵਿੱਚ ਸਿੱਟ ਹੀ ਨਹੀਂ ਸਕਦੇ, ਸੂਬਾ ਅਲੱਗ ਹੈ, ਦੂਜੀ ਸੂਬੇ ਅਲੱਗ ਕਰ ਹੀ ਨਹੀਂ ਸਕਦੇ। ਜੇ ਅਕਾਲੀ ਦਲ ਦੀ ਸਰਕਾਰ ਹੁੰਦੀ, ਹਿੰਮਤ ਨਹੀਂ ਸੀ ਕਿਸੇ ਦੀ ਕਰ ਲੈਣ, ਤੁਹਾਡੀ ਤਰਫ ਝਾਕ ਵੀ ਜਾਣ। ਪਰ ਤੁਸੀਂ ਫੌਜ ਹੀ ਕਮਜ਼ੋਰ ਕਰਤੀ, ਹੁਣ ਕੀ ਕਰਨਗੇ? ਮੈਂ ਇਸ ਕਰਕੇ ਬੇਨਤੀ ਕਰਦਾ, ਜਿਵੇਂ ਉਹਨਾਂ ਨੇ ਬਾਰਡਰ ਸੀਲ ਕੀਤੇ ਹੈ, ਤੁਸੀਂ ਵੀ ਬਾਰਡਰ ਸੀਲ ਕਰ ਦਿਓ। ਪਹਿਲੀ ਤਰੀਕ ਨੂੰ ਵੋਟਾਂ ਪੈਣੀਆਂ, ਫੈਸਲਾ ਕਰ ਲਓ ਕਿ ਜਿੰਨੇ ਦਿੱਲੀ ਵਾਲੀਆਂ ਪਾਰਟੀਆਂ ਦਾ ਬੂਥ ਨਹੀਂ ਲੱਗਣ ਦੇਣਾ ਆਪਾਂ ਪਿੰਡ 'ਚ।
ਬੋਲੇ ਸੋਨਿਹਾ।
ਕੱਲੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ, ਕੌਮ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਕਰ ਦੇਣਾ। ਅੱਛਾ, ਇੱਕ ਹੋਰ ਸਵਾਲ ਪੁੱਛਦਾ ਜਥੇਦਾਰ ਜੀ, ਦੱਸਿਓ, 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਕਿਸ ਨੂੰ ਪਤਾ? ਜਿਹਨੂੰ ਪਤਾ ਹੱਥ ਖੜੇ ਕਰਿਓ। 2, 3, 4, 5, 6। ਉਹ ਨੌਜਵਾਨਾਂ, ਤੁਹਾਨੂੰ ਪਤਾ 40 ਸਾਲ ਪਹਿਲੇ 1 ਜੂਨ ਨੂੰ ਕੀ ਹੋਇਆ ਸੀ? ਨਹੀਂ ਪਤਾ ਨਾ? ਉਹ ਯਾਰ, ਯਾਦ ਰੱਖਿਆ ਕਰੋ, 1 ਜੂਨ 40 ਸਾਲ ਪਹਿਲੇ ਕਾਂਗਰਸ ਪਾਰਟੀ ਨੇ ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ ਸੀ, ਗੁਰੂ ਘਰ ਤੇ ਕੀਤਾ ਸੀ ਕਾਂਗਰਸ ਪਾਰਟੀ ਨੇ। ਤੇ ਤੁਸੀਂ ਭੁੱਲੇ ਬੈਠੇ ਹੋ, ਆਪਾਂ ਫਿਰ ਵੀ ਕਾਂਗਰਸ ਨੂੰ ਪਾ ਦਿੰਦੇ ਹਾਂ। ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਟੈਂਕਾਂ ਤੋਪਾਂ ਨਾਲ। ਇਹ ਤੋਂ ਵੱਡਾ ਹਮਲਾ ਕੀ ਹੋ ਸਕਦਾ ਆਪਣੀ ਕੌਮ ਤੇ? 40 ਸਾਲ ਪਹਿਲੇ ਹਜ਼ਾਰਾਂ ਆਪਣੇ ਨੌਜਵਾਨ ਬੱਚੇ, ਬੱਚੀਆਂ, ਮਾਤਾ ਭੈਣਾਂ ਨੂੰ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਇਹਨਾਂ ਕਾਂਗਰਸ ਦੇ ਵਰਕਰਾਂ ਨੇ ਆਪਣੇ ਸਿੱਖਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਗਲਾਂ 'ਚ ਟਾਇਰ ਪਾ ਕੇ ਅੱਗ ਲਾ ਕੇ ਮਾਰੇ ਸੀ ਆਪਣੇ। ਇੱਕ ਹਲੇ ਤੱਕ ਇਨਸਾਫ ਨਹੀਂ ਮਿਲਿਆ ਤੇ ਆਪਾਂ ਫਿਰ ਵੀ ਸੋਚਦੇ ਹਾਂ ਕਾਂਗਰਸ ਨੂੰ ਵੋਟ ਪਾ ਦਈਏ। ਆਪਾਂ ਨੂੰ ਹੋ ਕੀ ਗਿਆ? ਦੇਖੋ, ਮੁਸਲਮਾਨ ਕੌਮ ਹੈ, ਉਹਨਾਂ ਦੀ ਬਾਬਰੀ ਮਸਜਿਦ ਉਹਨਾਂ ਨੇ ਢਾਹ ਤੀ। ਉਹ ਕੁਛ ਮਰਜ਼ੀ ਹੋ ਜਾਏ, ਵੋਟ ਨਹੀਂ ਪਾਉਂਦੇ ਬੀਜੇਪੀ ਨੂੰ। ਆਪਾਂ ਕੀ ਕਰਦੇ? ਦੋ ਗਨਮੈਨਾਂ ਪਿੱਛੇ ਵੀ ਚੱਲ ਪੈਂਦੇ ਆ ਬੀਜੇਪੀ ਨੂੰ, ਸਿਰਫ ਆਜ ਪਾਓ ਬੀਜੇਪੀ, ਮਿੰਟ 'ਚ ਬੀਜੇਪੀ, ਮਿੰਟ 'ਚ। ਤੁਸੀਂ ਦੇਖੋ ਤੁਰੇ ਫਿਰਦੇ ਆ। ਹੋ ਕੀ ਗਿਆ ਆਪਣੇ ਖੂਨ ਨੂੰ? ਹੋ ਕੀ ਗਿਆ? ਖਤਮ ਹੋ ਗਈ ਆਪਣੀ ਕੌਮ। ਹਲੇ ਤਾਂ ਤੁਹਾਨੂੰ ਬਾਰਡਰ ਤੇ ਕੁੱਟਿਆ, ਜੇ ਆਪਣੀ ਫੌਜ ਅਕਾਲੀ ਦਲ ਨਾ ਤਗੜੀ ਕੀਤੀ, ਘਰਾਂ ਚੋਂ ਕੱਢਣਗੇ। ਆ ਤੁਹਾਡੀ ਫੌਜ ਹੈ ਅਕਾਲੀ ਦਲ। ਅੱਜ ਅਮਰੀਕਾ ਨਾਲ ਕੋਈ ਪੰਗਾ ਕਿਉਂ ਨਹੀਂ ਲੈਂਦਾ? ਡਰਦੇ ਹੈ। ਹੁਣ ਪਤਾ ਹੈ ਕਿ ਫੌਜ ਇੰਨੀ ਤਗੜੀ ਹੈ, ਮਾਰ ਦੂਗੀ। ਤੁਸੀਂ ਤਾਂ ਸਾਡੇ ਤਿੰਨ ਹੀ ਐਮਐਲਏ ਰਹਿ ਗਏ, ਸਾਨੂੰ ਤਾਂ ਸ਼ਰਮ ਆਉਂਦੀ ਹੈ ਪੁੱਛਦੇ ਕਿੰਨੇ ਐਮਐਲਏ ਤੁਹਾਡੇ। ਇਸ ਕਰਕੇ ਮੇਰੀ ਬੇਨਤੀ ਹੈ, ਆਹ ਇਲੈਕਸ਼ਨ ਬੜਾ ਅਹਿਮ ਇਲੈਕਸ਼ਨ ਹੈ। ਇੱਕ ਪਾਸੇ ਪੰਜਾਬ, ਪੰਜਾਬ ਦਾ ਕਿਸਾਨ, ਪੰਜਾਬ ਦਾ ਗਰੀਬ, ਪੰਜਾਬ ਦੀ ਫੌਜ ਅਕਾਲੀ ਦਲ ਹੈ, ਦੂਜੇ ਪਾਸੇ ਦਿੱਲੀ ਵਾਲੀਆਂ। ਇੱਕ ਝੰਡੇ ਥੱਲੇ ਇਕੱਠੇ ਹੋ ਜੋ ਤਾਂ ਪੰਜਾਬ ਬਚੂਗਾ, ਤਾਂ ਕੌਮ ਬਚੂਗੀ। ਤੇ ਮੈਂ ਬੇਨਤੀ ਕਰਦਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿੰਨੀ ਸੇਵਾ ਕੀਤੀ ਹੈ ਮੈਂਬਰ ਪਾਰਲੀਮੈਂਟ ਕੋਈ ਕਰ ਨਹੀਂ ਸਕਦਾ, ਤੁਸੀਂ ਆਪ ਜਾਣਦੇ ਹੋ। ਮਤਲਬ ਜਿੰਨੇ ਉਹ ਵਿਚਰੇ ਹੈ, ਜਿੰਨੀ ਕੌਮ ਦੀ ਲੜਾਈ ਪਾਰਲੀਮੈਂਟ 'ਚ ਲੜੀ ਹੈ, ਬੰਦੀ ਸਿੱਖਾਂ ਦੀ ਲੜਾਈ ਪਾਰਲੀਮੈਂਟ 'ਚ ਲੜੀ ਹੈ, ਉਹ ਕਾਂਗਰਸੀ MP ਪੰਜਾਬ ਦੇ ਕੋਈ ਬੋਲੇ ਹੈ? ਜੇ ਕਿਸਾਨਾਂ ਵਾਸਤੇ ਜੋ ਧਰਨੇ ਦਿੱਤੇ ਉੱਥੇ ਪਾਰਲੀਮੈਂਟ ਦੇ, ਅਮਿਤ ਸ਼ਾਹ ਤੇ ਮੋਦੀ ਦੇ ਸਾਹਮਣੇ ਖੜੇ ਹੋਏ, ਬੀਬਾ ਹਰਸਿਮਰਤ ਕੌਰ ਸੀ। ਆ ਕਾਂਗਰਸੀ MP ਤਾਂ ਚੁੱਪ ਕਰਕੇ ਬੈਠੇ ਸੀ। ਅੱਜ ਕੱਲ੍ਹ ਸਰਪੰਚ ਹੀ ਨਹੀਂ ਛੱਡਦਾ, ਆ ਮੰਤਰੀ ਨੂੰ ਲੱਤ ਮਾਰੀ। ਤੇ ਫਿਰ ਵੀ ਆਪਾਂ ਗੱਲਾਂ ਚ ਆ ਜਾਂਦੇ ਆ। ਆ ਏਜੰਸੀਆਂ ਦੇ ਇਹਨਾਂ ਬੰਦਿਆਂ ਦੇ ਜਿਹੜੇ ਲੈਕਚਰ ਬੜਾ ਸੋਹਣਾ ਦਿੰਦੇ ਆ, ਅਕਾਲੀ ਦਲ ਨੂੰ ਬਦਨਾਮ ਕਰਦੇ ਲੱਗੇ ਰਹਿੰਦੇ ਆ। ਅਕਾਲੀ ਦਲ ਨੂੰ ਕਹਿੰਦੇ ਅਕਾਲੀ ਦਲ ਨੇ ਬੇਅਦਬੀ ਕਰਾਈ। ਜਿਹਨੇ ਟੈਂਕਾਂ ਤੋਂ ਆਪਣਾ ਦਰਬਾਰ ਸਾਹਿਬ ਢਾਇਆ, ਉਹਨੂੰ ਤਾਂ ਆਪਾਂ ਮੁੱਖ ਮੰਤਰੀ ਬਣਾਤੇ, ਤੇ ਜਿਹਦੇ ਝੂਠਾ ਇਲਜ਼ਾਮ ਕੌਣ ਲਾਉਂਦਾ ਸੀ? ਆ ਮੰਡ ਵਰਗੇ, ਦਾਦੂਵਾਲ ਵਰਗੇ ਕਿੱਥੇ ਆ ਹੁਣ? ਬੀਜੇਪੀ ਤੇ। ਅਸੀਂ ਤਾਂ ਬੜਾ ਕਿਹਾ ਸੀ ਏਜੰਸੀਆਂ ਦੇ ਬੰਦੇ ਆ ਬੀਜੇਪੀ ਆਰਐਸਐਸ। ਨਹੀਂ ਨਹੀਂ ਜੀ, ਇੱਕ ਵਾਰ ਕੋਈ ਚੋਲਾ ਪਾ ਲਿਆ, ਆਪਾਂ ਸੋਚਦੇ ਕਿ ਆ ਪਤਾ ਨਹੀਂ ਕੀ ਹੈ ਉਹਦੇ। ਉਹ ਬੰਦੇ ਸ਼ੈਤਾਨ ਆ, ਛੱਡੇ ਗਏ ਆ ਏਜੰਸੀਆਂ ਨੇ ਤੁਹਾਨੂੰ ਕਮਜ਼ੋਰ ਕਰਨ ਵਾਸਤੇ, ਤੁਹਾਡੀ ਜਥੇਬੰਦੀ ਨੂੰ ਕਮਜ਼ੋਰ ਕਰਨ ਵਾਸਤੇ। ਇਸ ਕਰਕੇ ਮੈਂ ਸਾਰਿਆਂ ਨੂੰ ਆਹੀ ਬੇਨਤੀ ਕਿ 20 ਦਿਨ ਰਹਿ ਗਏ, ਐਤਕੀ 13 ਦੀਆਂ 13 ਸੀਟਾਂ ਜਿਤਾ ਦਿਓ। ਜੇ ਝਾੜੂ ਵਾਲਿਆਂ ਨੂੰ ਜਿਹਦਾ ਨਾ ਅਕਲ ਨਾ ਸ਼ਕਲ ਨਾ ਕੁਛ, ਮੈਂ ਤਾਂ ਪਹਿਲੇ ਵੀ ਕਿਹਾ ਸੀ ਜਿੰਨੇ ਮਲੰਗ ਸੀ ਸਾਰੇ ਝਾੜੂ ਵਾਲੇ ਸੀ, ਹੈਗੇ ਸੀ ਕਿ ਨਹੀਂ?
ਆ ਵੀ ਸਾਰੇ ਅੱਛੀ ਆ ਗਏ।
ਤੋ ਇਸ ਕਰਕੇ ਜਿਵੇਂ ਤੁਸੀਂ ਉਹਨਾਂ ਨੂੰ 92 ਸੀਟਾਂ ਜਿਤਾ ਸਕਦੇ ਹੋ, 13 ਦਾ ਕੁਝ ਵੀ ਨਹੀਂ ਯਾਰ।
ਬੋਲੇ ਸੋਨਿਹਾ।
13 ਦੀਆਂ 13 ਸਤਾ ਦਿਓ, ਤੁਹਾਡੀ ਐਨ ਜੈਕਾਰੇ ਛੱਡ ਦਿਓ। ਉੱਥੇ ਪਾਰਲੀਮੈਂਟ ਬੈਠਾ ਹੈ, ਕਿਸੇ ਦੀ ਹਿੰਮਤ ਨਹੀਂ ਖਾਲਸਾ ਪੰਥ ਤੇ ਪੰਜਾਬ ਤਰਫ ਕੋਈ ਅੱਖ ਵੀ ਚੱਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।